ਭਾਜੀ ਮੇਰਾ ਨਾਮ ਵਰੁਣ ਖੱਤਰੀ ਹੈ ਭਾਜੀ ਮੈਂ ਸੁਲਤਾਨਪੁਰ ਲੋਧੀ ਵਿੱਚ ਕਮਿਊਨੀਕੇਸ਼ਨ ਦਾ ਕੰਮ ਕਰਦਾ ਭਾਜੀ ਮੈਨੂੰ ਨਾ 6 ਮਹੀਨੇ ਪਹਿਲਾਂ ਜਨਵਰੀ ਚ ਕਾਲ ਆਈ ਸੀ 1 ਲੱਖ ਰੁਪਏ ਦੀ ਮੰਗੀ ਮੈਨੂੰ ਕਪੂਰਤਾਲਾ ਜੇਲ੍ਹ ਚੋਂ ਅੱਛਾ ਤਾਂ ਮੈਂ ਗਲੌੜ ਇਗਨੋਰ ਕਰ ਦਿੱਤੀ ਭਾਜੀ ਉਹ ਉਸ ਤੋਂ ਬਾਅਦ ਮੈਨੂੰ ਕਾਲ ਨਹੀਂ ਆਈ 1 ਲੱਖ ਰੁਪਏ ਰੁਪਏ ਮੰਗੀ ਉਸ ਤੋਂ ਬਾਅਦ ਨਾ ਅੱਜ ਦੀ ਗੱਲ ਆ ਮੈਂ ਇਹ ਭਾਜੀ ਦੀ ਪਾਰਟੀ ਸੀ ਤੇ ਅਸੀਂ ਬੈਠਾ ਡਰਿੰਕ ਕਰ ਰਹੇ ਸੀ ਭਾਜੀ ਉੱਥੇ 7-8 ਬੰਦੇ ਆਏ ਭਾਜੀ ਦਾਤਰ ਲੈ ਕੇ ਇਹ ਭਾਜੀ ਦਾ ਅਫਸਰ ਇੱਥੇ ਉੱਥੇ ਬੈਠੇ ਬੇਕਰਮਾ ਉੱਥੇ ਬੈਠੇ ਪਾਰਟੀ ਡਰਿੰਕ ਕਰ ਰਹੇ ਸੱਤ ਅੱਠ ਬੰਦੇ ਐ ਭਾਜੀ ਇਹ ਕਾਊਂਟਰ ਤੇ ਬੈਠੇ ਮੇਨ ਆਫਿਸ ਆਪਣੀ ਕਦੀ ਤੇ ਮੈਂ ਪਿੱਛੇ ਬੈਠਾ ਐ ਭਾਜੀ ਤੇ ਇਹਨਾਂ ਦੇ ਕੰਮ ਕਰਨ ਵਾਲੇ ਦੋ ਬੰਦੇ ਨਾਲ ਬੈਠੇ ਸੀ ਉਹਨਾਂ ਆ ਕੇ ਮੇਰੀ ਪਹਿਲਾਂ ਕੋਈ ਇਸਤਾ ਆ ਕੇ ਚਾਹ ਲਈ ਘੜੇ ਚੋਂ ਮੈਂ ਉੱਠ ਕੇ ਭਾਈ ਪੁੱਛਿਆ ਕੌਣ ਆ ਤੁਸੀਂ ਤੇ ਕਹਿੰਦੇ ਕਿ ਤੁਹਾਨੂੰ ਚੇਤਾਵਨੀ ਲੱਗਿਆ ਕੌਣ ਆਹੀ ਲੱਖ ਰੁਪਏ ਮੰਗਿਆ ਸੀ ਉਸ ਤੋਂ ਬਾਅਦ ਉਹ ਇੰਨੀ ਗੱਲ ਹੋਈ ਭਾਜੀ ਭਾਈ ਨੇ ਪੁੱਛਿਆ ਕਿ ਓਏ ਇਹ ਕੀ ਕਰਦੇ ਹੋ ਤੁਸੀਂ ਇੰਨੀ ਗੱਲ ਕਹੀ ਉਹਨਾਂ ਦਾਤਰਪਾਈ ਮਾਰਨੇ ਸ਼ੁਰੂ ਕਰਤੇ ਸਾਨੂੰ ਮਤਲਬ ਮੌਖੜੇ ਤਾਂ ਕੁਝ ਕਰਨ ਦਾ ਉਹਨਾਂ ਭਾਜੀ ਦਾਤਰਪੱਜੇ ਇਹਨਾਂ ਦਾ ਮੁੰਡਾ ਦੁਕਾਨੇ ਕੰਮ ਕਰਦਾ ਉਹ ਗਾਈ ਉਹਨਾਂ ਉਹ ਦੁਕਾਨ ਭੰਨ ਕੇ ਚੈਨ ਲਾ ਕੇ ਭਾਜੀ ਦੇ ਘਰੋਂ 20 ਰੁਪਏ ਲੈ ਕੇ ਮੇਕੋ ਮੁਦਰੀਆ ਮਰੀ ਅਦਾਮ ਬਚੀਆਂ ਕਿ ਮੇਰੇ ਹੱਥ ਪਿੱਛੇ ਕਰ ਲਏ ਭਾਜੀ ਮੇਰੀ ਅਗਲੀ ਜੇ 50 ਰੁਪਏ ਦੀ 50 ਰੁਪਏ ਲੈ ਕੇ ਮੇਰੇ ਪਿੱਛੇ 1000 1000 ਮੇਕੋ ਬਚ ਗਿਆ ਭਾਜੀ ਚੱਲ ਗਏ ਭਾਜੀ ਉਸ ਤੋਂ ਬਾਅਦ ਭਾਈ ਹਸਪੀਟਲ ਹੀ ਆ ਗਏ ਭਾਜੀ ਭਾਈ ਦਾ ਕਰਾਉਣ ਅਸੀਂ ਦਾਖਲ ਕਰਾਉਣ ਦੇ ਭਾਜੀ ਹਸਪੀਟਲ ਹਸਪੀਟਲ ਦੇ ਕੈਮਰਾ ਰਿਕਾਰਡਿੰਗ ਕਢਾ ਕੇ ਦੇਖੋ ਭਾਜੀ ਅਸੀਂ ਪਰਚੀ ਕਟਾ ਰਹੇ ਭਾਜੀ ਤੇ ਪੇਮੈਂਟ ਕਰ ਰਹੇ ਸੀ ਉੱਥੇ 7-8 ਬੰਦੇ ਫੇਰ ਆਏ ਭਾਜੀ ਆਨੂੰ ਨਹੀਂ ਪਤਾ ਕਦੋਂ ਆਹੀ ਖਲੋਤੇ ਪਏ ਸੀ ਸਾਰੇ ਭਾਈ ਸਟਾਫ ਵੇਖਦਾ ਵੇ ਜੋ ਵੀ ਹਸਪਤਾਲ ਦਾ ਇਸ ਮੌਕੇ ਤੇ ਜੋ ਪੇਸ਼ੈਂਟ ਸਾਰੇ ਦੇਖ ਰਹੀ ਕੈਮਰਾ ਰਿਕਾਰਡ ਹੈ ਭਾਈ ਦੱਤਨ ਮਾਰ ਕੇ ਫਿਰ ਕਹਿੰਦਾ ਤੈਨੂੰ ਹੁਣ ਬਾਅਦ ਚ ਦੇਖਾਂਗੇ ਇਹ ਗੱਲ ਕਹਿ ਕੇ ਚੱਲ ਗਏ ਭੱਜੇ ਸਾਡੀ ਬਾਹ ਤੇ ਟੱਟੇ ਲੋਕ ਸੀ ਕਿਹੜੇ ਇਲਾਕੇ ਦੇ ਪਾਜੀ ਪਹਿਲੋ 7-8 ਜਣੇ ਉੱਥੇ ਆਏ ਸੀ 8 ਤੋਂ 9 ਜਣੇ ਉੱਥੇ ਸੀ ਇੱਥੇ ਫਿਰ 7-8 ਜਣੇ ਆਏ ਸੀ ਪਾਜੀ ਕੌਣ ਲੋਕ ਉਹ ਪਾਜੀ ਪਾਜੀ ਨੂੰ ਪਤਾ ਭਾਜੀ ਨੂੰ ਕਿੰਨਾ ਭਾਜੀ ਕਹਿੰਦਾ ਮੈਂ ਉਹਨਾਂ ਜਾਣਦੇ ਆ ਨਾਮ ਜਾਣਦਾ ਉਹਨਾਂ ਦਾ ਕੋਈ ਮੈਂ ਤਾਂ ਭਾਈ ਜਾਣਦੇ ਨਾ ਮੈਂ ਇੱਥੇ ਰਹਿਣਾ ਨਹੀਂ ਪਾਜੀ ਇਹ ਬਾਹਰੋਂ ਆਇਆ ਵਾ ਤੁਸੀਂ ਕਿੰਨੇ ਸਾਲ ਬਾਅਦ ਬਾ ਮੈਂ ਭਾਜੀ ਦੁਬਈ ਮਲੇਸ਼ੀਆ ਦੋਨੇ ਜਗ੍ਹਾ ਰਹਿੰਦਾ। ਉਹ ਲਗਾਤਾਰ ਫਰੋਤੀ ਆਈ ਸੀ ਤੇ ਮੈਨੂੰ ਭਾਜੀ 6 ਮਹੀਨੇ ਪਹਿਲਾਂ ਫਰੋਤੀ 23 ਜਨਵਰੀ ਚ ਵਜੀ। ਮੈਂ ਉਹ ਇਗਨੋਰ ਕਰਤੀ ਮੈਂ ਕਿਹਾ ਨੋਰਮਲ ਅੱਦੇ ਕੋਈ ਗੱਲ ਦੀ ਬਾਤ ਨਹੀਂ। ਤੇ ਅੱਜ ਉਹ ਰੋਣਾ ਮਾਰੀ ਆ ਕਹਿੰਦੇ ਕਿ ਤੁਮਝਾ ਤਬਲ ਕੌਣ ਅਹੀਂ? ਉਹ ਚੈਨ ਲਾ ਕੇ ਭਾਜੀ ਤੇ ਪੈਸੇ ਲਾ ਕੇ ਤੇ ਚੱਲ ਗਏ। ਤੇ ਉਹ ਭਾਜੀ ਕਹਿੰਦਾ ਮੈਨੂੰ ਜਾਣਦੇ ਭਾਈ ਨੂੰ ਪਤਾ ਕੌਣਾ। ਅਸੀਂ ਦਾਖਲ ਕਰਾਉਣ ਆਏ ਉਹਨਾਂ ਨੂੰ ਮੁੜ ਕੇ। ਮੈਂ ਤਾਂ ਭਾਜੀ ਇਹਨਾਂ ਨੂੰ ਦਾਖਲ ਕਰਾਉਣਾ ਆਇਆ ਸੀ। ਮੈਨੂੰ ਨਹੀਂ ਪਤਾ ਕਿ ਸਾਡੇ ਨਾਲ ਗੱਲ ਪੜਨਾਂ ਕਿਹਨੇ ਸਾਡੇ ਨਾਲ ਪੜਨ ਦਾ ਇੱਕ ਅਗੇ ਰੈਡੀ ਹੋ ਗਏ ਨੇ ਪਾਜੀ ਮੇਰੇ ਵੱਡਾ ਮੇਰਾ ਵੱਡਾ ਭਾਈ ਆਇਆ ਸੀ ਇਹਦੇ ਦੱਤਰ ਮਾਰ ਲੱਗੇ ਸੀ ਮੈਂ ਕਿਹਾ ਇਹਦੇ ਦੱਤਰ ਮਾਰ ਲੱਗੇ ਬਾਹ ਗਿਆ ਕੀਤੀ ਮੈਂ ਕਿਤੇ ਮੇਰੀ ਬਾਤ ਆ ਪਜੀ ਜੀ ਵੀ ਉਹਨੇ ਆ ਕੇ ਹਮਲਾ ਕੀਤਾ ਪਾਜੀ ਇੱਥੇ ਬਾਹਰ ਅਮਰਜੰਸੀ ਸਾਹਮਣੇ ਪਜੀ ਆ ਅਮਰਜੰਸੀ ਹੌਲਟ ਸਾਰੇ ਕੈਮਰਾ ਦੇ ਵਿੱਚ ਨੂਨਾ ਸਾਰਾ ਪਾਜੀ ਅਮਰਜੰਸੀ ਦਾ ਕੈਮਰਾ ਕਢਾ ਕੇ ਦੇਖੋ ਮੜੇ ਇੱਥੇ ਦੇਖੋ ਕੀ ਹੋਇਆ ਉਹਨੇ ਇਹ ਸੁਲਤਾਨਪੁਰ ਲੋਧੀ ਦਾ ਮੈਂ ਪੁੱਛਣਾ ਚਾਹੁੰਦਾ ਪਾਜੀ ਐਸਐਚਓ ਡੀਐਸਪੀ ਨੂੰ ਇਥੋਂ ਦੇ ਨੂੰ ਕਿ ਪਾਜੀ ਸੁਲਤਾਨਪੁਰ ਲੋਧੀ ਦੇ ਇਹ ਵਾਲਾ ਪਾਜੀ ਕਿੰਨਾਂ ਦਾ ਇੱਥੇ ਨਾਇਆ ਕਰਨ ਪਾਜੀ ਜੇਲਾ ਚ ਆਣ ਕੇ ਮੁੰਡੇ ਆਣ ਕੇ ਦੇਖੋ ਕੀ ਕਰਦੇ ਅਹੀਂ ਬਸਲ ਇਥੇ ਨਾ ਹੀ ਆ ਕਰੀਏ ਪੰਜਾਬ ਭਾਜੀ ਬਾਹਰ ਰਹੀਏ ਭਗਵੰਤ ਮਾਨ ਨੂੰ ਪੁੱਛੋ ਅਹੀਂ ਦੁਕਾਨਾਂ ਬੰਦ ਕਰ ਇਹਨੋਂ ਵਧੀਆ ਕਾਲੀਆਂ ਸਾਰ ਕਾਲੀਆਂ ਸਾਰ 100 ਗੁਣਾ ਚੰਗੀ ਏ ਇਹਦੇ ਨਾਲੋਂ ਮੈਂ ਜੀ ਪਰਮਜੀਤ ਸਿੰਘ ਜੱਬਵਾਲ ਪੰਜਾਬ ਸੰਜ ਨੂੰ ਬਾਕੀ ਦਾ ਸੁਪਰ ਪ੍ਰਧਾਨ ਆ ਜੀ ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਦੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ ਬਹੁਤ ਮਾੜੀ ਮੰਦਭਾਗੀ ਘਟਨਾ ਜੀ ਇੱਕ ਅੱਜ ਦਾ ਜੱਬੋਵਾਲ ਪਿੰਡ ਦੀ ਆ ਜੀ ਮੈਨੂੰ ਕੋਈ ਹੋ ਅੱਜ ਤੋਂ ਮਤਲਬ ਹੁਣ ਤੋਂ 15 ਮਿੰਟ ਪਹਿਲਾਂ ਫੋਨ ਆਇਆ ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜੀ ਉਹ ਇੱਥੇ ਸੁਲਤਾਨਪੁਰ ਯੂਏਸੀ ਦਾ ਕੰਮ ਕਰਦਾ ਉਹਦੀ ਦੁਕਾਨ ਆ ਜੀ ਉਹਦੀ ਦੁਕਾਨ ਦੇ ਨਾਲ ਬੰਦਿਆਂ ਨੇ ਭੰਨੀ ਭੰਕੇ ਉਹਦੀਆਂ ਸੱਟਾਂ ਲਾਈਆਂ ਉਹ ਬੰਦੇ ਨੂੰ ਮੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ ਉਸ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਗਿਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ ਆ ਕੇ ਇੱਥੇ ਵੜ ਟੋਕੀ ਕੀਤੀ ਦੋਹਾਂ ਤਿੰਨ ਮੁੰਡਿਆਂ ਦੇ ਹੋਰ ਮਕੇ ਦੀ ਬਾਹਾਂ ਵੱਡੀ ਕਰੀ ਲੱਤ ਵੱਡੀ ਬਹੁਤ ਇੱਥੇ ਹੌਂਸਲਾ ਕੀਤਾ ਸ਼ਰੇ ਆਮ ਨੰਗਾ ਨਾਚ ਹੋਇਆ ਜੀ ਉਹ ਵੀ ਹਸਪਤਾਲ ਦੇ ਵਿੱਚ ਇਹਦੇ ਘਰ ਮੰਨਿਆਂ ਜਾਂ ਪਿੰਡ ਮੰਨਿਆਂ ਗੱਲ ਵੱਖਰੀ ਆ ਇੱਕ ਸਰਕਾਰੀ ਹੌਸਪੀਟਲ ਦੇ ਵਿੱਚ ਨੰਗਾ ਨਾਜ ਹੋਇਆ ਜੀ ਅੱਜ ਮੁੰਡਿਆਂ ਵੱਲੋਂ ਇੱਥੇ ਫਰੋਤੀ ਦਾ ਫਰੋਤੀ ਨੂੰ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ ਇਸ ਘਟਨਾ ਨੇ ਕਿਹਾ ਜਾ ਰਿਹਾ ਕਿ ਨੌਜਵਾਲ ਜਿਹੜਾ ਐਨਆਰਆਈ ਹੈ ਉਸ ਨੂੰ ਦੋਸ਼ ਲਾਇਆ ਕਿ ਉਸ ਨੂੰ 6 ਮਹੀਨੇ ਪਹਿਲਾਂ 1 ਲੱਖ ਰੁਪਏ ਦੀ ਫਰੋਤੀ ਵੀ ਮੰਗੀ ਗਈ ਸੀ ਤੇ ਉਹਨਾਂ ਰੋਪੀਆਂ ਨੇ ਜਿਹੜਾ ਘਟਨਾ ਨਾਲ ਜੁੜਨ ਲੱਗਾ ਦੇਖੋ ਜੀ ਇਹ ਰਿਹਾ ਆਪਣੇ ਸਾਹਮਣੇ ਆ ਸਭ ਕੁਝ ਫਰੋਤੀਆਂ ਦੀਆਂ ਮੰਗੀਆਂ ਦੀਆਂ ਆਮ ਦਿਨ ਪਰ ਦਿਨ ਮੈਨੂੰ ਲੱਗਦਾ ਵੀ ਅੱਜ ਤੋਂ ਸਾਲ ਤੋਂ ਪਹਿਲਾਂ ਜਿਹੜਾ ਮੁੰਡਾ ਹਰਜਿੰਦਰ ਸਿੰਘ ਤੋਂ ਉਹਨੂੰ ਇਹਦੀ ਦੁਕਾਨ ਤੇ ਵੀ ਇੱਕ ਮੁੰਡਾ ਆਇਆ ਸੀ ਉਹਨੇ ਫਰੋਤੀ ਮੰਗੀ ਸੀਗੀ ਉਦੋਂ ਭੱਜ ਬਚਾ ਹੋ ਗਿਆ ਪਰ ਅੱਜ ਇਹਨਾਂ ਨੇ ਸ਼ਰੇਆਮ ਉਹਦੀ ਦੁਕਾਨ ਭੰਨੀ ਆ ਦੁਕਾਨ ਭੰਨ ਕੇ ਜਿਹਦੇ ਵਿੱਚ ਦੇਖੋ ਜੀ ਮੈਂ ਆਪਾਂ ਕਿਸੇ ਤੋਂ ਡਰਦੇ ਨਹੀਂ ਗੇ ਜੋਸ਼ਲੀਅਤ ਬਾਦ ਇੱਕ ਜੱਬੋਵਾਲ ਦਾ ਮੁੰਡਾ ਜੋ ਕਿ ਪਿਛਲੇ ਦਿਨੀ ਜੇਲ੍ਹ ਦੇ ਵਿੱਚੋਂ ਆਇਆ ਵਾ ਤੇ ਉਹ ਸੁਪਰ ਕਾਲ ਨੂੰ ਕਹਿੰਦੇ ਆ ਪਹਿਲਾਂ ਉਹ ਆਇਆ ਇੱਥੇ ਉਹਨੇ ਦੁਕਾਨ ਦੀ ਭੰਨ ਤੋੜ ਕੀਤੀ ਨਾਲ ਮੁੰਡਾ ਕਰਸ਼ਵਾ ਉਹਨਾਂ ਨੇ ਭੰਤੋੜ ਕਰਕੇ ਤੋਂ ਬਾਅਦ ਦੇ ਵਿੱਚ ਸਾਰਾ ਜਿਹੜਾ ਘਟਨਾਕਰਮ ਹੋਇਆ ਜੀ ਨੰਗਾ ਨਾ ਜਦੋਂ ਬਾਅਦ ਪਾਰਟੀ ਸੱਜੀਆਂ ਨਾਲ ਦੇ ਸਾਥੀ ਇਤਿਹਾਸਤਾਲ ਨੂੰ ਐਡਮਿਟ ਕਰਾਉਣ ਆਏ ਆ ਐਡਮਿਟ ਕਰਾਉਣ ਦੇ ਬਾਵਜੂਦ ਵੀ ਉਹਨਾਂ ਬੰਦਿਆਂ ਪਰਵਾਹ ਨਹੀਂ ਕੀਤੀ ਦੇਖੋ ਚਾਰ ਦਿਨ ਹਸਪਤਾਲ ਲਾਪਤ ਖੂਨ ਦੇ ਨਾਲ ਹੋਇਆ ਹੋਇਆ ਜੀ ਪਰ ਬਹੁਤ ਮੰਦ ਘੱਟ ਮਤਲਬ ਕਿ ਘਟਨਾ ਵਾਹੇ ਅਸੀਂ ਚਾਹੁੰਦੇ ਆ ਕਿ ਜਿਨ੍ਹਾਂ ਤੇ ਇਹ ਘਰ ਮਤਲਬ ਜਿਨ੍ਹਾਂ ਨੇ ਕਰਤੂਤ ਕੀਤੀ ਹੈ ਨਾ ਉਹਨਾਂ ਤੇ ਬੰਦੀ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮੰਨ ਲਓ ਬੰਦਾ ਕਿ ਆ ਵੀ ਦੁਕਾਨ ਨਹੀਂ ਖੋਲੂਗਾ ਜਾਂ ਉਹ ਸ਼ਿਹਰੀ ਵਰਗਾ ਜਾਂ ਪਿੰਡੂ ਵਰਗਾ ਕੌਣ ਬਦਲਣਾ ਤੇ ਇਹੋ ਜਿਹੇ ਮੰਨ ਲਓ ਸਮਾਨ ਦੇਊਗਾ ਜੀ ਆਪਾਂ ਇੱਦਾਂ ਨੰਗਾ ਲਾਸ਼ ਕਰਨਾ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹਨਾਂ ਜਿਨ੍ਹਾਂ ਨੇ ਨੰਗਾ ਮੈਚ ਕੀਤਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੇ ਕਾਰਵਾਈ ਨਾ ਇਹਨਾਂ ਨੇ ਕੀਤੀ ਅਸੀਂ ਪਾਈ ਇਸ ਵਿਸ਼ੇ ਤੇ ਅਸੀਂ ਮੋਰਚਾ ਲਾਵਾਂਗੇ ਤੇ ਮੋਰਚੇ ਦੇ ਤਹਿਤ ਅਸੀਂ ਕਾਰਵਾਈ ਕਰਾਵਾਂਗੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਉਹਨਾਂ ਚਿਰ ਅਸੀਂ ਇਹ ਮੋਰਚਾ ਲਾਉਣਾ ਵੀ ਹਟਾਂਗੇ ਜਿਹੜੇ ਆ ਦੇਖੋ ਚਾਰਜ ਫਿਰੇ ਖੂਨ ਫੂਪੀਆਂ ਆਪ ਵੀਡੀਓ ਬਣਾ ਕੇ ਦੇਖੋ ਕਿਸ ਤਰ੍ਹਾਂ ਹੈ ਕੋਈ ਇਹਨੂੰ ਕਹੋਗਾ ਹਸਤਾਲਾ ਕੋਈ ਮੈਂ ਹਾਂ ਡਾਕਟਰ ਨਮਨੀ ਸਿੰਘ ਆ ਕਿ ਮੈਂ ਔਨ ਡਿਊਟੀ ਮੈਡੀਕਲ ਅਫਸਰ ਹਾਂ ਮੈਂ ਹਸਪੀਟਲ 'ਚ ਇਸ ਟਾਈਮ ਘੰਟਾ ਪਹਿਲਾਂ ਇੱਕ ਕੇਸ ਹੋਇਆ ਕਿ ਇੱਕ ਪਾਰਟੀ ਆਈ ਸੀ ਪਰਚਾ ਵਗੈਰਾ ਕਟਾਣ ਆਈ ਪਈ ਸੀ ਤੇ اپوزਿਟ پارٹی ਆ ਕੇ ਉਹਨਾਂ ਨੇ ਪੂਰਾ ਇੱਥੇ ਗੁੰਡਾਗਰਦੀ ਪੂਰਾ ਇੱਥੇ ਕੁੰ ਘਰਾਬਾ ਫੈਲਾ ਫਲਾਤਾ ਪੂਰਾ ਹਸਪੀਟਲ ਦਾ ਮਾਹੌਲ ਖਰਾਬ ਖਰਾਬ ਕਰ ਦਿੱਤਾ ਪੇਸ਼ੈਂਟ ਵਗੈਰਾ ਸਭ ਡਰ ਕੇ ਤੇ ਉਹਨਾਂ ਚੋਂ ਅਸੀਂ 2 ਜਣੇ ਰਖ ਲੈ ਗਏ ਤੇ 2 ਜਣੇ ਅਸੀਂ ਰੈਫਰ ਕਰ ਦਿੱਤੇ ਬਾਕੀ ਪੁਲਿਸ ਵਗੈਰਾ ਇਨਫੋਰਮੇਸ਼ਨ ਦਿੱਤੀ ਆ ਓਨ ਦਾ ਸਪੋਟ ਪੁਲਿਸ ਨੂੰ ਬੁਲਾ ਲਿਆ ਸੀ ਤੇ ਉਹ ਹੁਣ ਆਪਣੇ ਮੈਨੇਜ ਕਰ ਲੈਣਗੇ ਕਿੰਨੇ ਜਣੇ ਦਾਖਲ ਹੋਏ 2 ਜਣੇ ਦਾਖਲ ਹੋਏਗੇ ਕੀ ਕੀ ਨਾਮ ਹੈ ਜਿਹੜੇ ਜਿਹੜੇ ਦਾਖਲ ਹੋਏ ਜਿਹੜੇ ਜਿਹੜੇ ਰੈਫਰ ਹੋਏ 2 ਜਣੇ ਜਿਹੜੇ ਦਾਖਲ ਹੋਏ ਉਹਨਾਂ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਹੈਗਾ ਤੇ ਤੇ ਜਿਹੜੇ ਰੈਫਰ ਹੋਏ ਆ ਉਹ ਵਰੁਣ ਹੈਗਾ ਤਰਛ ਦੀ ਪੇਗਾ ਸਾਰਾ ਘਟਨਾਕ੍ਰਮ ਦੁਬਾਰਾ ਤੋਂ ਜਿਹੜਾ ਵਾਪਰਿਆ ਉਹ ਹਸਪਤਾਲ ਦੇ ਅੰਦਰ ਵਾਪਰੇ ਜੀ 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 ਐਮਰਜੈਂਸੀ ਦੇ ਸਾਹਮਣੇ ਹੈਗਾ ਇਹਨਾਂ ਨੇ ਪੂਰਾ ਉੱਥੇ ਮਤਲਬ ਬਹੁਤ ਜ਼ਿਆਦਾ ਇਹਨਾਂ ਨੇ ਕੋਹ ਖਰਾਬ ਹਾਲਤ ਕਰ ਦਿੱਤਾ ਆਪਸ ਵਿੱਚ ਬਹੁਤ ਲੜੇ ਗਏ ਉਸ ਤੋਂ ਬਾਅਦ ਫਿਰ ਪੁਲਿਸ ਕੋਲ ਗਈ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਮੀਡੀਏਟਲੀ ਫੋਨ ਕਰ ਦਿੱਤਾ ਪੀसीआर ਨੂੰ ਫੋਨ ਕਰਦੇ ਰੇ ਨਾਈਟ ਡਿਊਟੀ ਤੇ ਹੈਗੇ ਸੀ ਐਸਆਈ ਅਸੀਂ ਫੋਨ ਕਰ ਦਿੱਤਾ ਸੋ ਉਹਨਾਂ ਨੂੰ ਉਹ ਵਿਦਨ 10 ਤੋਂ 15 ਮਿੰਟਸ ਆ ਗਏ ਸੀ ਇਹ ਮਾਮਲਾ ਕੋਈ 9:00 9:00 ਵਜੇ 10:00 9:00 ਵਜੇ ਪਹਿਲਾਂ ਇਹਨਾਂ ਦੀ ਲੋਈਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰਿਜਰੇਟਰ ਉੱਥੇ ਮੁੰਡੇ ਦੁਕਾਨ ਦੇ ਦੋ ਤਿੰਨ ਬੈਠੇ ਸੀਗੇ ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ ਉਹ ਆਪਸ ਵਿੱਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂਤੂਮਾ ਮਾਮਲਾ ਹੋਈ ਸੀ ਜਿਸ ਨੂੰ ਜਪਣੇ ਉਸ ਤੋਂ ਬਾਅਦ ਇਹ ਉਹਨਾਂ ਚੋ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ ਦੂਸਰੇ ਪਾਸੇ ਦੂਜੀ ਪਾਰਟੀ ਵਾਲੇ ਵੀ ਆ ਕੇ ਦਾਖਲ ਇੱਥੇ ਆਉਣ ਤੇ ਪਾਰਟੀ ਦੋਨੇ ਆਪਸ ਵਿੱਚ ਫੇਰ ਲੜ ਪਏ ਆ ਇਹਨਾਂ ਨਾਨੇ ਛੋਟਾ ਛੋਟਾ ਲੱਗੀਆਂ ਜਿਨ੍ਹਾਂ ਨੂੰ ਅਸੀਂ ਹੁਣ ਇਸ ਟਾਈਮ ਦਾਖਲ ਫਸਟ ਐਡ ਉੱਪਰਵਾ ਕੇ ਆਪਣੀ ਨਿਗਰਾਨੀ ਦੇ ਇਹ ਦੋ ਬੰਦੇ ਅਸੀਂ ਮਿੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ ਦੋ ਸੇ ਐਡਮਿਟ ਕਰ ਲਏ ਆ ਸੂਲ ਉਸਤਾਜ ਦਾ ਮੁੰਡਾ ਕਰੀਆ ਨੰਗਾ ਨਾਲ ਸੋਇਆ ਪੂਰਾ ਖੂਨ ਨਾਲ ਲੱਤ ਫਸ ਰਿਹਾ ਵੀ ਹੁਣ ਕਾਰਵਾਈ ਕੁ ਸੱਤ ਹੋਵੇ ਜਿਨ੍ਹਾਂ ਦੀ ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮ ਆਰ ਕੱਟ ਰਹੇ ਆ ਐਮਐਲਆਰ ਕੱਟਣ ਤੋਂ ਬਾਅਦ ਵੀ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜੀ ਰਹੇ ਡਾਕਟਰ ਸਾਹਿਬ ਨੂੰ ਕੋਈ ਕੰਪਲੇਟ ਦਿੱਤੀ ਗਈ ਹੈ ਇਸ ਵਾਰ ਨਹੀਂ ਹਜੇ ਨਹੀਂ ਹੈ ਜੋ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਉਹਨਾਂ ਦੀ ਐਮਐਲਆਰ ਕੱਟ ਰਹੀ ਹੈ